Vande Mataram! Vande Mataram! Vande Mataram! Indian National Congress, Indian National Congress Party की जिंदाबाद। ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਕੀ ਜਿੰਦਾਬਾਦ। ਐਮਐਲਏ ਜੋਗਿੰਦਰ ਪਾਲ ਜਿੰਦਾਬਾਦ। ਐਮਐਲਏ ਜੋਗਿੰਦਰ ਪਾਲ ਜਿੰਦਾਬਾਦ।
ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ। ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਛੱਡ ਕੇ ਵਰਲਡ ਦੇ ਵਿੱਚ ਜਿੱਥੇ ਜਿੱਥੇ ਵੀ ਹਿੰਦੁਸਤਾਨ ਦਾ ਨਾਗਰਿਕ ਰਹਿ ਰਿਹਾ ਹੈ, ਅੱਜ ਉਹ ਆਪਣੇ ਆਪ ਨੂੰ ਬਹੁਤ ਫਖਰ ਮਹਿਸੂਸ ਕਰਦਾ ਪਿਆ। ਅੱਜ ਦੇ ਦਿਨ ਦੇ ਉੱਤੇ ਸਾਡਾ ਜਿਹੜਾ ਸੰਵਿਧਾਨ ਲਾਗੂ ਹੋਇਆ ਸੀ ਔਰ ਸਾਡੇ ਦੇਸ਼ ਦੀਆਂ ਸਾਰੀਆਂ ਜਿਹੜੀਆਂ ਸਿਸਟਮ ਜਿਹੜਾ ਹੈ, ਉਹ ਸਾਰਾ ਔਰ ਦੇਸ਼ ਜਿਹੜਾ ਉਹ ਆਪਣੇ ਕਰਨਾ ਸ਼ੁਰੂ ਕਰ ਦਿੱਤਾ ਕੰਮ, ਕਿਸੇ ਦੇ ਉੱਤੇ ਉਹ ਡਿਪੈਂਡ ਨਹੀਂ ਰਿਹਾ, ਆਪਣੇ ਆਪ ਤੇ ਡਿਪੈਂਡ ਜਿਹੜਾ ਅੱਜ ਦੇ ਦਿਨ ਤੇ ਦੇਸ਼ ਜਿਹੜਾ ਸਾਡਾ ਕੰਮ ਕਰਨਾ ਸ਼ੁਰੂ ਹੋਇਆ। ਮੇਰੇ ਵੱਲੋਂ ਔਰ ਮੇਰੀ ਪਾਰਟੀ ਵੱਲੋਂ ਸਾਰੇ ਹੀ ਲੋਕਾਂ ਨੂੰ ਲੱਖ ਲੱਖ ਵਧਾਈ ਹੈ ਔਰ ਬਾਬੇ ਨਾਨਕ ਅੱਗੇ ਮੇਰੀ ਪ੍ਰਾਰਥਨਾ ਹੈ, ਸਾਡੇ ਸਾਰੇ ਦੇਸ਼ ਦੇ ਉੱਤੇ ਜਿੱਥੇ ਜਿੱਥੇ ਵੀ ਹਿੰਦੁਸਤਾਨ ਦਾ ਨਾਗਰਿਕ ਹੈ, ਉਹਦੇ ਉੱਤੇ ਅਪਾਰ ਕਿਰਪਾ ਬਣੀ ਰਵੇ ਔਰ ਸਾਰਾ ਹੀ ਦੇਸ਼ ਸਾਡਾ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਅੱਜ ਮੈਂ ਸਾਰੇ ਹੀ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ, ਜਿਹੜੇ ਆਜ਼ਾਦੀ ਦੇ ਪਰਵਾਨੇ ਸੀ, ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਉਹਨਾਂ ਲੋਕਾਂ ਦੀ ਜਿਹੜੀ ਦਿੱਤੀ ਹੋਈ ਕੁਰਬਾਨੀ ਹੈ, ਯਾਦ ਰੱਖਣ ਲਈ ਅੱਜ ਸਾਰੇ ਲੋਕਾਂ ਨੂੰ ਸਾਨੂੰ ਚਾਹੀਦਾ ਹੈ, ਦੇਸ਼ ਦੇ ਜਿਹੜੇ ਹੈ ਸਹੀ ਤਰੀਕੇ ਦੇ ਨਾਲ ਦੇਸ਼ ਦੇ ਵਿੱਚ ਕੰਮ ਚੱਲੇ। ਉਹ ਬੰਦੇ ਜਿਹੜੇ ਦੇਸ਼ ਨਾਲ ਪਿਆਰ ਕਰਦੇ ਆ ਤੇ ਜਿਹੜੇ ਲੋਕੀ ਦੇਸ਼ ਨਾਲ ਪਿਆਰ ਕਰਦੇ ਆ, ਜਿਹੜੇ ਜਿਹੜੇ ਵੀ ਨਾਗਰਿਕ ਦੇਸ਼ ਨਾਲ ਪਿਆਰ ਕਰਦੇ ਆ, ਹਮੇਸ਼ਾ ਉਹ ਦੇਸ਼ ਜਿਹੜਾ ਅਗਾਂਹ ਵੱਧਦਾ ਹੈ। ਤੇ ਮੇਰੀ ਸਾਰੇ ਹੀ ਲੋਕਾਂ ਅੱਗੇ ਬੇਨਤੀ ਹੈ, ਆਪਣੇ ਦੇਸ਼ ਨਾਲ ਪਿਆਰ ਕਰਨਾ ਚਾਹੀਦਾ ਔਰ ਆਪਣੇ ਦੇਸ਼ ਦੀਆਂ ਬਣੀਆਂ ਜਿਹੜੀਆਂ ਚੀਜ਼ਾਂ, ਉਹਦੀ ਦੇਖਭਾਲ ਕਰਨੀ ਆਮ ਨਾਗਰਿਕ ਦਾ ਫਰਜ਼ ਹੈ। ਇਸ ਕਰਕੇ ਮੇਰੀ ਸਾਰੇ ਅੱਗੇ ਬੇਨਤੀ ਹੈ, ਸਾਰੇ ਲੋਕੀ ਆਪਣੇ ਦੇਸ਼ ਨਾਲ ਪਿਆਰ ਕਰਨ, ਆਪਣੇ ਦੇਸ਼ ਦੀ ਉੱਨਤੀ ਲਈ, ਆਪਣੇ ਦੇਸ਼ ਦੀ ਤਰੱਕੀ ਲਈ, ਪਿੰਡ ਹੋਏ, ਸ਼ਹਿਰ ਹੋਏ, ਸੂਬਾ ਹੋਏ, ਦੇਸ਼ ਹੋਏ, ਸਾਰੇ ਆਪਣੇ ਹਿੰਦੁਸਤਾਨ ਦਾ ਜਿਹੜਾ ਖਿਆਲ ਰੱਖ ਕੇ ਆਪਣਾ ਦੇਸ਼ ਅਗਾਂਹ ਵਧਾਓ। ਬਹੁਤ ਬਹੁਤ ਸਾਰਿਆਂ ਦਾ thanks ਹੈ। ਜੈ ਹਿੰਦ।